ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Kismat Diyan Khedan ਬਾਰੇ, ਜੋ ਸਾਡੇ ਪੰਜਾਬ ਵਾਲਿਆਂ ਦਾ ਸਟਾਰਟ ਹੋਇਆ, ਬਹੁਤ ਹੀ ਵਧੀਆ ਸੀਰੀਅਲ ਆ। ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਸੰਦੀਪ ਪ੍ਰੀਤ ਲਈ ਘਰ ਰਿਸ਼ਤਾ ਲੈ ਕੇ ਆਉਂਦੀ ਆ ਤਾਂ ਪ੍ਰੀਤ ਮਨਾ ਕਰ ਦਿੰਦੀ ਆ। ਆਪਾਂ ਇਸ ਬਾਰੇ ਗੱਲ ਕਰਾਂਗੇ। ਸੰਦੀਪ ਤੇ ਕੰਵਲ ਘਰੇ ਆਉਂਦੇ ਆ ਤੇ ਸਾਰਿਆਂ ਨੂੰ ਮਿਲਦੇ ਆ ਤੇ ਉਸ ਤੋਂ ਬਾਅਦ ਉਹ ਰਿਸ਼ ਉਹ ਰਿਸ਼ਤੇ ਦੀ ਗੱਲ ਕਰਦੇ ਆ ਤੇ ਸੰਦੀਪ ਕਹਿੰਦੀ ਆ ਕਿ ਇਹਨਾਂ ਦੀ ਮਾਸੀ ਦਾ ਮੁੰਡਾ ਆ, ਉਹ ਬਹੁਤ ਹੀ ਚੰਗਾ ਆ ਤੇ ਉਹਨਾਂ ਕੋਲ ਜ਼ਮੀਨ ਵੀ ਬਹੁਤ ਵਧੀਆ ਆਉਂਦੀ ਆ, ਵੀਹ ਪੱਚੀ ਕਿੱਲੇ ਮੁੰਡੇ ਨੂੰ ਜ਼ਮੀਨ ਦੇ ਆਉਂਦੇ ਆ। ਤਾਂ ਪ੍ਰੀਤ ਨੇ ਵੀ ਮੁੰਡਾ ਉਹ ਦੇਖਿਆ ਹੋਇਆ ਆ ਤੇ ਸੰਦੀਪ ਦੱਸਦੀ ਆ ਕਿ ਮੁੰਡਾ ਵੀ ਸਾਊ ਔਰ ਪਰਿਵਾਰ ਵੀ ਵਧੀਆ ਤੇ ਔਰ ਘਰ-ਬਾਰ ਵੀ ਵਧੀਆ ਬਣਿਆ ਹੋਇਆ ਆ ਤੇ ਮੈਂ ਉੱਥੇ ਰਿਸ਼ਤੇ ਲਈ ਹਾਂ ਕਰ ਆਈ ਹਾਂ। ਹੁਣ ਮੈਂ ਔਰ ਕੰਵਲ ਤੁਹਾਡੀ ਸਲਾਹ ਲੈਣ ਆਇਆ ਕਿ ਤੁਸੀਂ ਕੀ ਕਰਨਾ। ਉਸ ਤੋਂ ਬਾਅਦ ਪ੍ਰੀਤ ਦੇ ਪ੍ਰੀਤ ਦੇ ਘਰ ਵਾਲੇ ਕਹਿੰਦੇ ਆ, ਚਲੋ ਕੋਈ ਨਹੀਂ, ਸੋਚ ਲੈਂਦੇ ਹਾਂ ਆਪਾਂ ਕੀ ਕਰਨਾ, ਜੇ ਰਿਸ਼ਤਾ ਵਧੀਆ ਤਾਂ ਆਪਾਂ ਹਾਂ ਕਰ ਦਿੰਦੇ ਹਾਂ। ਅਤੇ ਉਹ ਸਾਰੇ ਜਾਣੇ ਆਹੀ ਸਲਾਹ ਕਰਦੇ ਹੁੰਦੇ ਆ। ਅਤੇ ਕੰਵਲ ਕਹਿੰਦਾ ਮੁੰਡਾ ਵੀ ਠੀਕ ਆ ਅਤੇ ਮੁੰਡਾ ਕੰਮ ਵੀ ਵਧੀਆ ਕਰਦਾ ਅਤੇ ਖੇਤੀਬਾੜੀ ਵਧੀਆ ਕਰਦਾ ਅਤੇ ਮੁੰਡਾ ਵੀ ਠੀਕ ਆ, ਆਪਾਂ ਉੱਥੇ ਪ੍ਰੀਤ ਦਾ ਰਿਸ਼ਤਾ ਕਰ ਦਿੰਦੇ ਹਾਂ। ਪਰ ਘਰ ਵਾਲੇ ਕਹਿੰਦੇ ਪ੍ਰੀਤ ਤਾਂ ਬਾਹਰ ਜਾਣ ਦੀ ਸੋਚਦੀ ਆ ਕਿ ਆਪਾਂ ਇਸ ਨੂੰ ਬਾਹਰ ਭੇਜਣਾ। ਪਰ ਸੰਦੀਪ ਕਹਿੰਦੀ ਬਾਹਰ ਜਾ ਕੇ ਵੀ ਕੀ ਕਰਨਾ, ਸਭ ਕੁਛ ਤਾਂ ਇੱਥੇ, ਅੱਜ ਕੱਲ੍ਹ ਬਾਹਰ ਵੀ ਕੋਈ ਕੰਮ ਨਹੀਂ ਮਿਲਦਾ। ਉਸ ਤੋਂ ਬਾਅਦ ਪ੍ਰੀਤ ਘਰ ਪ੍ਰੀਤ ਘਰੇ ਗੱਲਾਂ ਕਰਦੀ ਹੁੰਦੀ ਆ। ਉਸ ਤੋਂ ਬਾਅਦ ਜਦੋਂ ਆਹ ਗੱਲ ਆਹ ਗੱਲ ਪ੍ਰੀਤ ਨੂੰ ਪੁੱਛਦੇ ਆ ਤਾਂ ਪ੍ਰੀਤ ਰਿਸ਼ਤੇ ਨੂੰ ਮਨਾ ਕਰ ਦਿੰਦੀ ਆ। ਪ੍ਰੀਤ ਕਹਿੰਦੀ ਆ ਕਿ ਉਹ ਮੁੰਡਾ ਮੈਨੂੰ ਪਸੰਦ ਨਹੀਂ ਹੈਗਾ ਅਤੇ ਜਦੋਂ ਜਦੋਂ ਸੰਦੀਪ ਦਾ ਵਿਆਹ ਸੀਗਾ ਉਦੋਂ ਵੀ ਮੈਨੂੰ ਉਹ ਪਰੇਸ਼ਾਨ ਕਰ ਰਿਹਾ ਸੀ, ਮੈਨੂੰ ਉਹ ਮੁੰਡਾ ਬਿਲਕੁਲ ਵੀ ਪਸੰਦ ਨਹੀਂ ਹੈਗਾ। ਅਤੇ ਆਹ ਗੱਲ ਸੰਦੀਪ ਨੂੰ ਸੰਦੀਪ ਸੁਣਦੀ ਹੈ ਤਾਂ ਸੰਦੀਪ ਨੂੰ ਬਹੁਤ ਗੁੱਸਾ ਲੱਗਦਾ। ਉਹ ਕਹਿੰਦੀ ਇੰਨਾ ਵਧੀਆ ਤਾਂ ਮੁੰਡਾ ਹੈਗਾ, ਪਰ ਤੂੰ ਮਨਾ ਕਿਉਂ ਕਰ ਰਹੀ ਆ? ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਪ੍ਰੀਤ ਕਹਿੰਦੀ ਆ ਕਿ ਮੈਨੂੰ ਉਹ ਮੁੰਡਾ ਪਸੰਦ ਨਹੀਂ ਹੈਗਾ, ਮੈਂ ਉਹਦੇ ਨਾਲ ਵਿਆਹ ਨਹੀਂ ਕਰਾ ਸਕਦੀ। ਉਸ ਤੋਂ ਬਾਅਦ ਪ੍ਰੀਤ ਚਾਹ ਬਣਾਉਣ ਚਲੇ ਜਾਂਦੀ ਆ ਅਤੇ ਪ੍ਰੀਤ ਰਸੋਈ 'ਚ ਜਾ ਕੇ ਸੋਚਦੀ ਆ ਕਿ ਮੈਨੂੰ ਉਹ ਮੁੰਡਾ ਜਮਾਂ ਵੀ ਪਸੰਦ ਨਹੀਂ ਹੈਗਾ, ਕਿਤੇ ਆ ਮੇਰਾ ਉਹਦੇ ਨਾਲ ਵਿਆਹ ਫਿਕਸ ਨਾ ਕਰ ਦੇਣ ਔਰ ਮੇਰਾ ਰਿਸ਼ਤੇ ਨੂੰ ਵੀ ਹਾਂ ਨਾ ਕਰ ਦੇਣ। ਅਤੇ ਉਹ ਕਿਚਨ 'ਚ ਬੈਠੀ ਆਹੀ ਚੀਜ਼ ਸੋਚਦੀ ਹੁੰਦੀ ਆ। ਉਸ ਤੋਂ ਬਾਅਦ ਪ੍ਰੀਤ ਸੰਦੀਪ ਨੂੰ ਆ ਕੇ ਕਹਿੰਦੀ ਆ ਕਿ ਦੀਦੀ, ਮੈਂ ਉੱਥੇ ਰਿਸ਼ਤਾ ਨਹੀਂ ਕਰਨਾ, ਮੈਨੂੰ ਉਹ ਮੁੰਡਾ ਬਿਲਕੁਲ ਵੀ ਪਸੰਦ ਨਹੀਂ ਹੈਗਾ ਅਤੇ ਤੁਸੀਂ ਉਹਦਾ ਰਿਸ਼ਤਾ ਕਿਤੇ ਹੋਰ ਕਰਾ ਦਿਓ, ਮੈਂ ਤਾਂ ਬਾਹਰ ਜਾਣਾ, ਮੈਂ ਤਾਂ ਤਾਂ ਹੀ ਤਾਂ ਮੈਂ ਆਈਲੈਟਸ ਕੀਤੀ ਹੋਈ ਆ। ਅਤੇ ਸੰਦੀਪ ਕਹਿੰਦੀ ਆ ਕਿ ਅੱਗੇ ਤੇਰੀ ਮਰਜ਼ੀ ਆ, ਪਰ ਮੈਂ ਸਾਨੂੰ ਸਭ ਨੂੰ ਮੁੰਡਾ ਵਧੀਆ ਲੱਗਦਾ। ਮੈਂ ਔਰ ਕੰਵਲ ਆਹੀ ਸੋਚ ਕੇ ਆਏ ਸੀਗੇ ਕਿ ਅੱਜ ਘਰਦਿਆਂ ਨਾਲ ਸਲਾਹ ਕਰਕੇ ਤੇਰਾ ਉੱਥੇ ਰਿਸ਼ਤਾ ਪੱਕਾ ਕਰਨਾ ਆ। ਅਤੇ ਪ੍ਰੀਤ ਬਹੁਤ ਨਾਰਾਜ਼ ਹੁੰਦੀ ਆ ਅਤੇ ਬਹੁਤ ਗੁੱਸੇ ਵੀ ਹੁੰਦੀ ਆ। ਅੱਗੇ ਕੀ ਹੋਇਆ ਸੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।